ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰ ਰਹੇ ਹਾਂ। ਲਵਾਣੇ ਵਾਲੀ ਦੇ ਵਿੱਚ ਜੇ ਵੰਗਲ ਤੇ ਲਵਾਣੇ ਵਾਲੀ ਦੀ ਹੱਦ ਹੈ, ਉੱਥੇ ਵੱਖ-ਵੱਖ ਪਿੰਡਾਂ ਦਾ ਜਿਹੜਾ ਪਾਣੀ ਇਕੱਠਾ ਹੋ ਕੇ ਤੇ ਤਕਰੀਬਨ 500 ਤੋਂ ਉੱਪਰ ਏਕੜ ਰਕਬਾ ਜਿਹੜਾ ਹਰ ਸਾਲ ਜਿਹੜਾ ਪਿਛਲੇ ਸਾਲ ਵੀ 2023 ਚ ਹੜ੍ਹ ਆਏ ਸੀ ਤੇ ਹਰ ਸਾਲ ਤਕਰੀਬਨ ਇੱਥੇ ਜਿਹੜਾ ਪਾਣੀ ਦਾ ਚੜ੍ਹਾਅ ਹੁੰਦਾ ਤੇ ਜਿਹੜਾ ਇੱਥੋਂ ਦਾ ਜਿਹੜਾ 500 ਏਕੜ ਝੋਨਾ ਜਾਂ ਕੋਈ ਹੋਰ ਪੱਠੇ ਆ, ਹੋਰ ਫਸਲ ਹੁੰਦੀ ਆ, ਤਕਰੀਬਨ ਤਕਰੀਬਨ ਤਬਾਹ ਹੋ ਜਾਂਦੀ ਹੈ। ਵਾਰੀ-ਵਾਰੀ ਪਿੰਡਾਂ ਪਿੰਡਾਂ ਵੱਲੋਂ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਂਦਾ ਗਿਆ ਪਿਛਲੀ ਵਾਰੀ ਵੀ, ਤੇ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ। ਤੇ ਇਸ ਵਾਰ ਵੀ ਤਕਰੀਬਨ ਬਾਰਿਸ਼ ਹੁੰਦੀ ਨੂੰ ਹਫ਼ਤਾ ਹੋ ਚੱਲਿਆ, 5 ਤੋਂ 6 ਦਿਨਾਂ ਦਾ ਜਿਹੜਾ ਪਾਣੀ ਹੈ ਪੂਰਾ ਜਿਹੜਾ ਝੋਨੇ ਆ ਜਿਹੜੇ ਉਹਦੇ 'ਚ ਡੁੱਬ ਚੁੱਕੇ ਆ। ਤੇ ਪਿੰਡ ਵਾਲਿਆਂ ਨੇ ਆਪਦੇ ਪੱਲਿਓਂ ਪੈਸੇ ਇਕੱਠੇ ਕਰਕੇ ਜੇਸੀਬੀ ਕਿਰਾਏ ਤੇ ਕਰਾ ਕੇ ਤੇ ਆਪਦੇ ਨਾਲ ਹੱਥੀਂ ਜਿਹੜੀਆਂ ਖਾਲ ਖਾਲ ਕੇ ਜਿਹੜੇ ਉਹ ਜਿਹੜਾ ਪਾਣੀ ਆ ਉਹ ਸੇਮ ਨਾਲੇ 'ਚ ਕੱਢਿਆ ਜਾ ਰਿਹਾ। ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਵੱਖ-ਵੱਖ ਪਿੰਡਾਂ ਵੱਲੋਂ, ਲਵਾਣੇ ਵਾਲੀ ਵੱਲੋਂ ਤੇ ਵੰਗਲ ਵੱਲੋਂ ਬੇਨਤੀ ਕਰਦੇ ਹਾਂ ਕਿ ਜੇ ਕਿਸਾਨਾਂ ਦੀ ਸਾਰ ਲਈ ਜਾਵੇ ਤੇ ਜਿਹੜਾ ਉਹਨਾਂ ਦਾ ਟੈਕਸ ਦਾ ਪੈਸਾ ਸਰਕਾਰ ਨੂੰ ਜਾਂਦਾ, ਉਹਨਾਂ ਦੀ ਸੁੱਖ ਸਹੂਲਤ ਲਈ ਦਿੱਤਾ ਦਿੰਦੇ ਆ ਉਹ, ਨਾ ਕਿ ਸਰਕਾਰ ਨੂੰ ਐਸ਼ੋ ਆਰਾਮ ਕਰਾਉਣ ਲਈ। ਜਿਹੜੇ ਇਹਨਾਂ ਦੇ ਮੰਤਰੀ ਆ ਇੱਕ ਦਾਅਵੇ ਕਰ ਰਹੇ ਵੀ ਅਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਹਾਂ, ਪਰ ਦੇਖੋ ਇੱਥੇ ਹਫ਼ਤਾ ਤਕਰੀਬਨ ਹੋ ਚੱਲਿਆ ਫਸਲਾਂ ਡੁੱਬੀਆਂ ਹੋਈਆਂ ਨੂੰ। ਜਿਹੜੇ ਇੱਥੇ ਘਰ ਆ, ਜਿਹੜੇ ਢਾਣੀਆਂ 'ਚ ਬੈਠੇ ਉਹਨਾਂ ਦਾ ਨੁਕਸਾਨ ਵੀ ਹੋਇਆ ਘਰਾਂ ਦਾ ਵੀ, ਪਰ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਹਲਕੇ ਦਾ ਰਾਜਨੀਤਿਕ ਨੇਤਾ ਜਿਵੇਂ ਐਮਐਲਏ, ਕੋਈ ਚੇਅਰਮੈਨ ਜਾਂ ਹੋਰ ਕੋਈ ਵੀ ਹੈ ਸਰਕਾਰ ਨਾਲ ਸੰਬੰਧਿਤ, ਇੱਥੇ ਕੋਈ ਨਹੀਂ ਪਹੁੰਚਿਆ। ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਵੀ ਇੱਥੇ ਆ ਕੇ ਇਹਨਾਂ ਦੀ ਸਾਰ ਲਈ ਜਾਵੇ ਤੇ ਜਿਹੜਾ ਇਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਇਹਨਾਂ ਦੇ ਇੱਥੇ ਹਰ ਸਾਲ ਨੁਕਸਾਨ ਹੁੰਦਾ ਉਹ ਦਿੱਤਾ ਜਾਵੇ। ਤੇ ਜਿਹੜਾ ਇਹ ਪਾਣੀ ਹੈ ਜਿਹੜਾ ਹਰ ਸਾਲ ਇਹਨਾਂ ਦੇ ਏਰੀਏ ਨੂੰ ਡੁਬੋਉਂਦਾ ਤਕਰੀਬਨ 500 ਤੋਂ 700 ਏਕੜ ਰਕਬੇ ਨੂੰ, ਤੇ ਉਹਦਾ ਜਿਹੜਾ ਪ੍ਰੋਪਰ ਢੰਗ ਆ ਉਹ ਕੀਤਾ ਜਾਵੇ। ਤੇ ਇੰਨੀ ਕੁ ਅਸੀਂ ਅਪੀਲ ਕਰਦੇ ਹਾਂ। ਜੇਕਰ ਇਹਨਾਂ ਦੀ ਗੱਲਬਾਤ ਨਹੀਂ ਸੁਣੀ ਜਾਊਗੀ ਤਾਂ ਫਿਰ ਜਿਹੜਾ ਕਿਸਾਨ ਯੂਨੀਅਨ ਕੋਲੇ ਹੱਲ ਹੁੰਦਾ ਉਹ ਕੀਤਾ ਜਾਊਗਾ ਤੇ ਆਉਣ ਵਾਲੇ ਦਿਨਾਂ 'ਚ ਜਿਹੜਾ ਅਸੀਂ ਮੁਕਤਸਰ ਡੀਸੀ ਦਫ਼ਤਰ ਆ ਉਹਦਾ ਘਿਰਾਓ ਵੀ ਕਰਾਂਗੇ।